ਪੰਜਾਬ ਸਰਕਾਰ ਦੇ ਮੁਲਾਜ਼ਮ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਆ ਕਿ ਡੀਏ ਦੇ ਵਿੱਚ ਘੱਟੋ ਘੱਟ 11% ਵਾਧਾ ਹੋਰ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਦੀਵਾਲੀ ਤੋਂ ਪਹਿਲਾਂ ਜੋ ਮੁਲਾਜ਼ਮ ਡੀਏ 38% ਵਧਾ ਕੇ 42% ਕੀਤਾ ਗਿਆ, 4% ਵਾਧਾ ਕੀਤਾ ਗਿਆ। ਇੱਕ ਮੁਲਾਜ਼ਮ ਨਾਲ ਬਹੁਤ ਹੀ ਕੋਝਾ ਮਜ਼ਾਕ ਕੀਤਾ ਗਿਆ। ਹਾਲਾਂਕਿ ਪੰਜਾਬ ਸਿਵਲ ਸਕੱਤਰੇਤ ਚੰਡੀਗੜ੍ਹ ਦੇ ਵਿੱਚ ਵੀ ਮੁਲਾਜ਼ਮ ਧਰਨੇ ਲਾਏ, 17 ਸੈਕਟਰ ਦੇ ਧਰਨੇ ਲਾਏ, ਪੰਜਾਬ ਦੇ ਧਰਨੇ ਲਗਾਤਾਰ ਜਾਰੀ ਆ। ਭਗਵੰਤ ਮਾਨ ਤੋਂ ਮੰਗ ਕਰਦੇ ਆ ਮੁਲਾਜ਼ਮ ਵੀ ਸਾਡੇ ਡੀਏ ਵਿੱਚ 11% ਹੋਰ ਵਾਧਾ ਕੀਤਾ ਜਾਵੇ, ਜਿਸ ਦੀਆਂ ਮੰਗਾਂ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਚੱਬੇਵਾਲ ਦੇ ਵਿੱਚ, ਗਿੱਦੜਬਾਹੇ ਦੇ ਵਿੱਚ, ਬਰਨਾਲੇ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ ਲਗਾਤਾਰ ਜੋ ਸੰਘਰਸ਼ ਜਾਰੀ ਆ। ਮੁੱਖ ਮੰਗ ਹੈ ਕਿ 2016 ਤੋਂ ਪੇ ਕਮਿਸ਼ਨ ਦਾ ਏਰੀਅਰ, ਮਹਿੰਗਾਈ ਭੱਤੇ ਦੀਆਂ ਕਿਸ਼ਤ ਦਾ ਬਕਾਇਆ, 2004 ਤੋਂ ਭਰਤੀ ਹੋਏ ਮੁਲਾਜ਼ਮ ਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨਾ ਅਤੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਰੈਗੂਲਰ ਕਰਨੇ ਤੇ 242 ਮਹੀਨੇ ਦਾ ਬਕਾਇਆ ਲੈਣ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਵੀ ਹੋਈਆਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਵੀ ਮੀਟਿੰਗਾਂ ਹੋਈਆਂ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਲਗਭਗ 2.5 ਘੰਟੇ ਮੀਟਿੰਗ ਚੱਲੀ ਫਗਵਾੜੇ ਦੇ ਵਿੱਚ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਤੁਹਾਡੇ ਨਾਲ ਦੁਬਾਰਾ ਜਲਦੀ ਮੀਟਿੰਗ ਕਰੂੰਗਾ, ਤੁਹਾਡੀਆਂ ਮੰਗਾਂ ਦਾ ਹੱਲ ਕਰੂੰਗਾ, ਪਰ ਦੁਬਾਰਾ ਮੀਟਿੰਗ ਨਹੀਂ ਕੀਤੀ ਗਈ, ਜਿਸ ਕਰਕੇ ਸਾਂਝੇ ਫਰੰਟ ਦੇ ਆਗੂ ਸਤੀਸ਼ ਰਾਣਾ ਨੇ ਕਿਹਾ ਕਿ ਅਸੀਂ ਆਉਣ ਵਾਲੀ 10 ਨਵੰਬਰ ਨੂੰ ਬਰਨਾਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਲਾਰਿਆਂ ਦੀ ਪੋਲ ਖੋਲ੍ਹੀ ਜਾਊਗੀ। ਕਰਦੇ ਇਹੀ ਹਾਲਾਤ ਭਗਵੰਤ ਮਾਨ ਨੇ ਸਾਂਝੇ ਫਰੰਟ ਦੇ ਆਗੂ ਨਾਲ ਮੀਟਿੰਗ ਕੀਤੀ, ਲਗਭਗ 3 ਘੰਟੇ ਚੱਲੀ, ਜਿਸ ਵਿੱਚ ਕਿਹਾ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਜਿਸ ਦੇ ਮੁੱਖ ਮੰਗ ਸੀਗੇ 2016 ਤੋਂ ਪੇ ਕਮਿਸ਼ਨ ਦਾ ਏਰੀਅਰ, ਜੋ ਰਿਟਾਇਰ ਹੋਏ ਸਾਥੀਆਂ ਨੂੰ ਫੈਕਟਰ 2.59 ਦੇਣਾ, ਡੀਏ ਦੀਆਂ ਕਿਸ਼ਤਾਂ ਦਾ ਬਕਾਇਆ, 17/7/2020 ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕਰਨਾ, 15/15 ਦਾ ਨੋਟੀਫਿਕੇਸ਼ਨ ਰੱਦ ਕਰਕੇ ਜੋ ਪਰਮਿਸ਼ਨ ਪੀਰੀਅਡ ਦੇ ਮੁਲਾਜ਼ਮ ਆ, ਉਹਨਾਂ ਤਨਖਾਹਾਂ ਫਿਕਸ ਕਰਨੀਆਂ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਸਰਕਾਰ ਦੇ ਹਾਲਾਤ ਇਹੋ ਜਿਹੇ ਬਣ ਚੁੱਕੇ 2.5 ਸਾਲ ਦੇ ਵਿੱਚ, ਕਿਉਂਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਵੇ ਜਾਂ ਅਮਨ ਅਰੋੜਾ ਹੋਵੇ ਜਾਂ ਕੁਲਦੀਪ ਸਿੰਘ ਧਾਲੀਵਾਲ ਹੋਵੇ, ਇਹ ਮੀਟਿੰਗਾਂ ਕਰ ਲੈਂਦੇ ਆ, ਮੀਟਿੰਗਾਂ ਦੇ ਵਿੱਚ ਮੰਗਾਂ ਮੰਨ ਵੀ ਜਾਂਦੇ ਆ, ਮੰਨ ਕੇ ਮੰਗਾਂ ਲਾਗੂ ਨਹੀਂ ਕਰਦੇ। ਇਹੀ ਹਾਲਾਤ ਭਗਵੰਤ ਮਾਨ ਨੇ ਸਾਂਝੇ ਫਰੰਟ ਦੇ ਆਗੂ ਨਾਲ ਮੀਟਿੰਗ ਕੀਤੀ, ਲਗਭਗ 3 ਘੰਟੇ ਚੱਲੀ, ਜਿਸ ਵਿੱਚ ਕਿਹਾ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਜਿਸ ਦੇ ਮੁੱਖ ਮੰਗ ਸੀਗੇ 2016 ਤੋਂ ਪੇ ਕਮਿਸ਼ਨ ਦਾ ਏਰੀਅਰ, ਜੋ ਰਿਟਾਇਰ ਹੋਏ ਸਾਥੀਆਂ ਨੂੰ ਫੈਕਟਰ 2.59 ਦੇਣਾ, ਡੀਏ ਦੀਆਂ ਕਿਸ਼ਤਾਂ ਦਾ ਬਕਾਇਆ।
ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।